ਇਹ ਸਵਾਲ ਅਕਸਰ ਪੁੱਛਿਆ ਜਾਂਦਾ ਹੈ ਕਿ ਗੁਰਦੁਆਰਾ ਸਾਹਿਬ ਜਾਣ ਸਮੇਂ ਸਿਰ ਢੱਕਣਾ ਕਿਉਂ ਜ਼ਰੂਰੀ ਹੈ। ਗੁਰਦੁਆਰਾ ਸਾਹਿਬ ਵਿੱਚ ਸਿਰ ਢੱਕਣ ਦੇ ਕਈ ਕਾਰਨ ਹਨ, ਪਰ ਆਪਾਂ ਪੰਜ ਕਾਰਨਾਂ ਬਾਰੇ ਜਾਣਾਂਗੇ। ਸਭ ਤੋਂ ਪਹਿਲਾ ਤੇ ਮਹੱਤਵਪੂਰਨ ਕਾਰਨ ਇਹ ਹੈ ਕਿ ਗੁਰਦੁਆਰਾ ਸਾਹਿਬ ਦੇ ਨਿਯਮ ਵਿੱਚ ਆਉਂਦਾ ਹੈ ਕਿ ਜਦੋਂ ਵੀ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਈਏ ਤਾਂ ਸਿਰ ਢੱਕ ਕੇ ਹੀ ਜਾਈਏ। ਜਿਵੇਂ ਕਿ ਸਕੂਲ ਵਿੱਚ ਪੜ੍ਹਨ ਵਾਲੇ ਬੱਚਿਆਂ ਲਈ ਇੱਕ ਡਰੈਸ ਕੋਡ ਹੁੰਦਾ ਹੈ ਕਿ ਸਭ ਨੇ ਇੱਕੋ ਜਿਹੀ ਡਰੈਸ ਪਾ ਕੇ ਹੀ ਅੰਦਰ ਆਉਣਾ ਹੈ, ਉਸੇ ਤਰ੍ਹਾਂ ਹੀ ਗੁਰਦੁਆਰਾ ਸਾਹਿਬ ਦਾ ਵੀ ਇਹ ਨਿਯਮ ਹੈ ਕਿ ਸਿਰ ਢੱਕ ਕੇ ਅਤੇ ਜੁੱਤੇ ਉਤਾਰ ਕੇ ਹੀ ਅੰਦਰ ਜਾਇਆ ਜਾਵੇ। ਦੂਜਾ ਕਾਰਨ ਹੈ ਸਾਡਾ ਸੱਭਿਆਚਾਰ। ਪੁਰਾਣੀ ਪਰੰਪਰਾ ਦੇ ਅਨੁਸਾਰ ਅਕਸਰ ਇਹ ਕਿਹਾ ਜਾਂਦਾ ਹੈ ਕਿ ਜਿਸ ਦਾ ਤੁਸੀਂ ਸਤਿਕਾਰ ਕਰਦੇ ਹੋ, ਉਸ ਸਾਹਮਣੇ ਹਮੇਸ਼ਾ ਸਿਰ ਢੱਕ ਕੇ ਹੀ ਜਾਓ। ਇਸੇ ਕਾਰਨ ਅੱਜ ਵੀ ਕਈ ਮਹਿਲਾਵਾਂ ਜਦੋਂ ਆਪਣੇ ਸੱਸ ਸਹੁਰੇ ਜਾਂ ਕਿਸੇ ਬਜ਼ੁਰਗ ਨੂੰ ਮਿਲਦੀਆਂ ਹਨ ਤਾਂ ਆਪਣੇ ਸਿਰ ਨੂੰ ਢੱਕ ਲੈਂਦੀਆਂ ਹਨ। ਇਸੇ ਲਈ ਜਦੋਂ ਅਸੀਂ ਗੁਰਦੁਆਰਾ ਸਾਹਿਬ ਵਿੱਚ ਜਾਂਦੇ ਹਾਂ ਤਾਂ ਸਿਰ ਢੱਕ ਲੈਂਦੇ ਹਾਂ। ਇਹ ਸਾਡੇ ਵੱਲੋਂ ਕੀਤੇ ਗਏ ਆਦਰ ਤੇ ਸਤਿਕਾਰ ਦਾ ਵੀ ਪ੍ਰਤੀਕ ਹੈ। ਤੀਜਾ ਕਾਰਨ ਹੈ ਕਿ ਸਿਰ ਢੱਕਣਾ ਕੇਵਲ ਗੁਰਦੁਆਰਾ ਸਾਹਿਬ ਵਿੱਚ ਹੀ ਨਹੀਂ, ਬਲਕਿ ਹੋਰ ਧਰਮਾਂ ਵਿੱਚ ਵੀ ਸਿਰ ਢੱਕਣ ਨੂੰ ਮਹੱਤਵ ਦਿੱਤਾ ਜਾਂਦਾ ਹੈ। ਜਦੋਂ ਮੁਸਲਮਾਨ ਨਮਾਜ਼ ਪੜ੍ਹਦੇ ਹਨ ਤਾਂ ਉਹ ਵੀ ਆਪਣਾ ਸਿਰ ਢੱਕਦੇ ਹਨ। ਇਸ ਤਰ੍ਹਾਂ ਹਿੰਦੂ ਧਰਮ ਵਿੱਚ ਵੀ ਕਈ ਜਗ੍ਹਾ ਤੇ ਸਿਰ ਢੱਕ ਕੇ ਜਾਇਆ ਜਾਂਦਾ ਹੈ। ਜੇ ਅਸੀਂ ਗੱਲ ਕਰੀਏ ਪੁਰਾਣੇ ਰਾਜੇ ਮਹਾਰਾਜਿਆਂ ਦੀ, ਤਾਂ ਉਹ ਵੀ ਆਪਣਾ ਸਿਰ ਢੱਕ ਕੇ ਰੱਖਦੇ ਸਨ। ਆਪਣੇ ਸਿਰ ਤੇ ਤਾਜ ਜਾਂ ਦਸਤਾਰ ਪਹਿਨਣਾ ਆਪਣੀ ਸ਼ਾਨ ਮੰਨਦੇ ਸਨ। ਗੁਰੂ ਸਾਹਿਬ ਨੇ ਇਹ ਦਸਤਾਰ ਪਹਿਨਣ ਦਾ ਮੌਕਾ ਸਾਰਿਆਂ ਨੂੰ ਦਿੱਤਾ ਤੇ ਸਭ ਨੂੰ ਇੱਕ ਬਰਾਬਰ ਕੀਤਾ। ਚੌਥਾ ਕਾਰਨ ਇਹ ਹੈ ਕਿ ਗੁਰਦੁਆਰਾ ਸਾਹਿਬ ਵਿੱਚ ਸਫਾਈ ਦਾ ਵੀ ਬਹੁਤ ਧਿਆਨ ਰੱਖਿਆ ਜਾਂਦਾ ਹੈ। ਖਾਸ ਕਰਕੇ ਲੰਗਰ ਹਾਲ ਵਿੱਚ ਜੇਕਰ ਉੱਥੇ ਕੋਈ ਵਾਲ ਗਿਰਿਆ ਮਿਲ ਜਾਵੇ ਜਾਂ ਭੋਜਨ ਵਿੱਚ ਵਾਲ ਆ ਜਾਵੇ ਤਾਂ ਪੂਰੇ ਭੋਜਨ ਦਾ ਸਵਾਦ ਖਰਾਬ ਹੋ ਜਾਂਦਾ ਹੈ। ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਘਰ ਵਿੱਚ ਅਸੀਂ ਵਾਲ ਖੁੱਲ੍ਹੇ ਰੱਖਦੇ ਹਾਂ ਤਾਂ ਸਾਨੂੰ ਹਰ ਪਾਸੇ ਟੁੱਟੇ ਹੋਏ ਵਾਲ ਨਜ਼ਰ ਆਉਂਦੇ ਹਨ। ਇਸੇ ਤਰ੍ਹਾਂ ਅਸੀਂ ਕਈ ਵਾਰ ਇਹ ਵੀ ਦੇਖਿਆ ਹੈ ਕਿ ਹੋਟਲ ਵਿੱਚ ਵੀ ਖਾਣਾ ਬਣਾਉਣ ਵਾਲਿਆਂ ਦਾ ਸਿਰ ਢੱਕਿਆ ਹੁੰਦਾ ਹੈ। ਇਸੇ ਲਈ ਗੁਰਦੁਆਰਾ ਸਾਹਿਬ ਵਿੱਚ ਵੀ ਸਿਰ ਢੱਕਿਆ ਜਾਂਦਾ ਹੈ ਤਾਂ ਜੋ ਸਫਾਈ ਬਣੀ ਰਹੇ ਅਤੇ ਲੰਗਰ ਵਿੱਚ ਕੋਈ ਵੀ ਵਾਲ ਆਦਿ ਨਾ ਜਾ ਸਕੇ। ਪੰਜਵਾਂ ਕਾਰਨ, ਜੋ ਗੁਰੂਆਂ ਨੇ ਰੀਤ ਸਜਾਈ ਕਿ ਦਸਤਾਰ ਬੰਨ੍ਹ ਕੇ ਰੱਖਣੀ ਹੈ, ਉਸ ਵਕਤ ਬਹੁਤ ਸਾਰੇ ਸਿੱਖਾਂ ਨੇ ਉਸ ਨੂੰ ਰਹਿਤ ਮਰਿਆਦਾ ਦੇ ਤੌਰ ਤੇ ਮੰਨਿਆ। ਇਹ ਕੁਝ ਕਾਰਨ ਸਨ ਗੁਰਦੁਆਰਾ ਸਾਹਿਬ ਵਿੱਚ ਸਿਰ ਢੱਕ ਕੇ ਜਾਣ ਦੇ, ਜੋ ਸਾਨੂੰ ਲੱਗਦਾ ਸੀ ਕਿ ਤੁਹਾਡੇ ਨਾਲ ਸਾਂਝੇ ਕੀਤੇ ਜਾਣ।